ਚੱਲ ਜੈਸੇ ਇੱਧਰ ਨੂੰ ਮੂੰਹ ਕਰ।
ਚੱਲ।
ਐਸ਼ ਦੂਰੀਆ ਟਿੱਕਾ ਲਾਈ ਪੁੱਤ, ਦੂਰੀਅਰ ਦੂਰੀਅਰ ਟਿੱਕਾ ਲਾ ਐਸ਼,
ਚੱਲ
ਸੌ ਰੁਪਇਆ ਕੱਢਿਓ ਜੀ, ਸੌ ਰੁਪਇਆ ਕੱਢਿਓ ਜੀ।
ਮੈਂ ਫੜਾਉਣੀ, ਮੈਂ ਫੜਾਉਣੀ। ਟਿੱਕਾ ਲਾਓ ਦੋਵੇਂ ਜਾਣੇ।
ਟਿੱਕਾ ਲਾ ਐਸ਼ ਦੂਰੀਅਰ ਮਾਮਾ ਦੀ
ਚੱਲ ਜਿਸ ਖੜ ਜਾ ਇੱਕ ਮਿੰਟ, ਪਾਸੇ ਹੋ
ਚੱਲ ਜੈਸੇ ਤੂੰ ਵੀ ਲਾ। ਫੜ ਜਾ, ਫੜ ਜਾ,
ਅੱਛਾ ਅੱਛਾ, ਲਾਇਓ
ਜਾ, ਪਾਸੇ ਹਟ ਜਾ ਮਾੜਾ ਜਿਹਾ।
ਟਿੱਕਾ ਲਾ ਦੇ,
ਲਾ ਦੇ, ਲਾ
ਲਾਓ ਟਿੱਕਾ, ਲਾਓ
ਉਹਦਾ
ਦੇ।
ਟਿੱਕਾ ਲਾਓ।
ਮਹਾ ਬੰਦਾ ਮਾਂਦਾ ਤੇ ਹਟ ਜਾਣਾ।
ਟਿੱਕਾ ਲਾ ਦੇ।
ਚੱਲ ਚੱਲ ਬਈ ਜੱਸਾ ਟਿੱਕਾ ਲਾ ਦੂਗਾ।
ਚੱਲ ਬਈ ਜੱਸ।
ਚੱਲ ਤੂੰ ਵੀ ਲਾ ਬਈ। ਚੱਲ
ਚੱਲ ਐਸ਼ ਤੂੰ ਵੀ ਲਾ।
ਚੱਲ
ਇੱਧਰ ਇੱਧਰ ਨੂੰ ਵੀ ਝਾਕ ਐਸ਼,
ਉਧਰ ਜਾ ਕੇ ਇੱਥੋਂ
ਚੱਲ ਬਈ।
ਇੱਧਰ ਨੂੰ
ਚੱਲ।
ਚਲੋ ਹੁਣ ਰੱਖੜੀ ਬੰਨੋ ਦੋਵੇਂ ਜਾਣੇ।
ਜੱਸੇ, ਇੱਧਰ ਨੂੰ ਵੀ ਝਾਕ ਤੂੰ।
ਆ ਵੀ ਰੱਖੜੀ। ਨਹੀਂ ਛੋਟੀ ਕਿਉਂ ਵਾਲੀ ਆ, ਮਾਮੀ ਬਣਾਉਗੀ। ਚੱਲ ਚੱਲ ਉਧਰ ਉਧਰ ਹੋ ਜਾ।
ਮਾ ਮਾਮੇ ਬਣਾ।
ਚੱਲ ਹਾਂ, ਉਹਨਾਂ ਨੇ ਕਹਿਣਾ ਮਾਮੀ ਬੰਨੀ ਜਾਂਦੀ ਹੈ, ਰਹਿਣ ਦੇ।
ਪੈਸੇ ਵੀ ਮਿਲਣਗੇ ਨਾ ਰੱਖੜੀ ਬੰਨੇ ਤੇ, ਫਿਰ ਬੰਨੋ ਧਿਆਨ ਨਾਲ। ਖੜ ਜਾ ਆ ਜੱਸੇ, ਇੱਧਰ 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 ਦੇਖ।
ਜੱਸੇ ਇੱਧਰ ਧਿਆਨ ਦਿਓ, ਨਹੀਂ ਪੈਸੇ ਵੀ ਦਿਓਗੀ ਤੈਨੂੰ ਮਾਮੀ
ਐਸ਼
ਤੂੰ ਬੰਦ ਹੈ, ਤੂੰ ਇੱਧਰਲੇ ਪਾਸੇ ਨੂੰ ਹੋ ਜਾ,
ਪਹਿਲਾਂ ਇੱਧਰ।
ਐਸ਼ ਮੜਾ ਇੱਧਰ ਪਿੱਛੇ ਨੂੰ ਹੋ ਕੇ ਬੈਠਾ, ਇੱਧਰ ਇੱਧਰ ਨੂੰ ਮੂੰਹ ਆਊਗਾ।
ਤੂੰ ਬੰਨ ਇੱਥੋਂ। ਤੂੰ ਉਹਨਾਂ ਨੇ ਰੱਖੜੀ ਬੰਨੀ ਜਾ।
ਮੈਂ ਫੜਾਈ ਆ।
ਹਾਂ ਹੁਣ
ਆਹ ਨਾ ਫੜਾ ਦੇ ਆਪੇ।
ਆਵੇ ਹੁਣ ਬਣਾਓ ਵੀਰ ਜੀ ਵੀਡੀਓ ਇਹਦੀ।
ਚੱਲ ਚੱਲ ਬਸ ਬੰਨ ਦੇ ਬਸ, ਇੱਧਰ ਵੀਡੀਓ ਬਣਾ ਲਾ। ਐਸ ਤੂੰ ਵੀ ਬੰਨ ਦੇ ਨਾਲ।
ਗੰਢ ਬੰਦ।
ਬਣ ਗਈ ਵੀਡੀਓ।
ਹਾਂਜੀ ਵੀਰੇ ਬਣੀ ਹੋਈ।
ਚੱਲ।
ਜੱਸੇ ਇੱਧਰ ਇੱਧਰ ਨੂੰ ਝਾਕ ਬਈ,
ਜੱਸੇ ਪਾਪਾ ਵੱਲ ਝਾਕ ਮਾਰ,
ਜੈਸੇ ਪਾਪਾ ਵਾਲੀ ਵੀ ਝਾਕ ਵੀਡੀਓ ਬਣੀ ਜਾਂਦੀ ਹੈ।
ਇੱਧਰ ਇੱਧਰ ਨੂੰ ਵੀ ਝਾਕ।
ਜੱਸੇ ਪਾਪਾ ਵੱਲ ਝਾਕ।
ਗੰਢ ਮਾਰ ਦੇ ਉਹਨੂੰ ਬੰਦ। ਗੰਢ ਉਹਨਾਂ ਨੇ ਤੇਰੇ ਨਾਲ ਬੰਨ੍ਹਣੀ।
ਬਸ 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 ਬਸ।
ਚੱਲ ਬਸ ਇੱਥੇ ਉਹੀ ਉਹੀ ਰੱਖ ਦੇ ਵਿੱਚ।
ਸੋਹਣੀ ਜੀ ਸਮਾਈਲ ਦੇ ਦੋ ਬਸ ਦੋਵੇਂ ਹੱਥ ਫੜ
ਚੱਲ ਹੱਸ ਕੇ ਮੜੀ।
ਪਾਪਾ ਵੱਲ ਦੇਖ ਫੋਟੋ ਕਰਾ ਲਓ।
ਚੱਲ ਚੱਲ ਜੱਸੇ ਮੂੰਹ ਮਿੱਠਾ ਕਰਾਓ ਹੁਣ, ਖੜ ਜਾ
ਖੜ ਜਾ ਇੱਕ ਮਿੰਟ, ਬੰਦ ਬੰਦ, ਗੰਢ ਮਾਰ ਦੋ।
ਲੈ ਜੈਸੇ ਫੜ ਲਾ ਹੱਥ, ਜੈਸੇ ਹੱਥ ਲਾ ਲਾ ਬਸ ਤੂੰ।
ਜੱਸੇ, ਮਾੜਾ ਹੀ ਫੜ ਲਾ ਹੱਥ, ਹੱਥ ਲਾ ਲਾ ਬਸ।
ਜੱਸਾ ਵੀ ਸਹੀ ਹੈ, ਜੱਸਾ ਦਾ ਗੰਢ ਉਹਦੀ ਕਿੱਥੋਂ ਦੀ ਰੱਖੜੀ ਛੋਟੀ ਲੱਗਦੀ।
ਚੱਲ
ਗੰਢ
ਜੱਸੇ ਨੇ ਪਹਿਲਾਂ ਹੀ ਦੱਸਤਾ ਵੀ ਮਾਮੇ ਦੀ ਗੁੱਟ ਤੇ ਮੇਚ ਨਹੀਂ ਆਣੀ ਰੱਖੜੀ।
ਚੱਲ ਚੱਲ ਜੱਸੇ ਮੂੰਹ ਮਿੱਠਾ ਕਰਾ, ਖੜਾ ਹੋ ਕੇ ਕਰਾ, ਇੱਧਰ ਨੂੰ ਝਾਕ, ਖੜਾ ਹੋ ਕੇ
ਖੜਾ ਹੋ ਜਾ।
ਲੈ ਖੜ ਜਾ ਇੱਕ ਮਿੰਟ, ਆਈ ਬੰਦ।
ਇੱਧਰ ਇੱਧਰ ਨੂੰ ਝਾਕ ਕੇ ਨਾਲੇ ਤੂੰ ਪਾਸੇ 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 ਹੋ ਜਾ ਗਾ।
ਪਾਸੇ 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 ਦੀਦੀ, ਬੰਦਾ ਮਸਾ
ਚਲੋ
ਚੱਲ
ਰੈਡੀ ਹੈ।
ਮਿੱਠਾ
ਜੱਸੇ
ਚੱਲ ਜੱਸਾ।
ਮੂੰਹ
ਚੱਲ
ਮੂੰਹ ਮਿੱਠਾ ਕਰਾ
ਮਿੱਠਾ।
ਜੱਸੇ
ਮਾਮੇ ਦਾ।
ਐਸ਼ ਤਾਂ ਵੇਖਦਾ ਉਧਰ ਨੂੰ
ਚੱਲ ਜਾ ਉਧਰ।
ਇੱਧਰ ਇੱਧਰ ਨੂੰ ਝਾਕ ਕੇ।
ਮਾਮੇ ਦੇ ਮੋਢੇ ਕੋਲੇ।
ਚੱਲ ਵੈ ਚੱਲ ਬੁੱਗਾ ਕਰਦੇ ਹੁਣ ਇੱਕ ਬੁੱਗਾ, ਮੂੰਹ ਮਿੱਠਾ ਕਰ, ਬੁੱਗਾ ਕਰ।
ਮਾਮੇ ਨੂੰ ਬੁੱਗਾ ਵੀ ਕਰ ਦੇ, ਕਾਲੀ ਕਰ।
ਇਹ ਇੱਧਰ ਨੂੰ ਵੀ ਝਾਕ ਕੇ।
ਆ
ਹਾਂ ਚੱਲ ਐ ਐ ਚੱਲ ਤੂੰ ਵੀ
ਚੱਲ, ਆ ਬੰਦ।
ਤੂੰ ਵੀ ਮਿੱਠਾ ਕਰ, ਮਿੱਠਾ ਮੂੰਹ ਕਰ ਮੂੰਹ ਮਿੱਠਾ ਕਰ।
ਚੱਲ ਬਸ ਰੱਖ ਦੇ ਇੱਥੇ ਬਸ। ਚੱਲ ਮੂੰਹ ਮਿੱਠਾ
ਇਹ ਮਾਮੀ
ਚੱਲ ਹੁਣ ਮੂੰਹ ਮਿੱਠਾ ਕਰ।
ਕਰਾ ਦੇ,
ਦੇਊਗੀ ਤੁਹਾਨੂੰ
ਪੈਸੇ ਦਿੰਨੇ
ਆਹ ਖਵਾ ਲਿਆ।
ਇੱਥੇ ਬੈਠ, ਇੱਥੇ ਮਾਮੀ ਦੇਊਗੀ ਪੈਸੇ।
ਇੱਥੇ ਬਿਠਾ ਕੇ ਦਿੰਨੇ
ਜਿਹੜੀ ਮਾਮਾ ਕਹਿੰਦਾ ਉਹ ਖਵਾ ਦੇ।
ਹਾਂ, ਚੱਕ ਲੈ, ਚੱਕ ਲੈ, ਆਇਆ। ਚੱਲ ਇੱਥੇ ਖੜੇ ਆ ਗਿਆ, ਉਧਰ ਮੂੰਹ ਕਰ,
ਹਾਂ
ਖੜੀ ਹੋ ਗਈ ਇੱਧਰ ਮਾਮੇ ਨੂੰ।
ਖੜੇ ਹੋ ਕੇ ਖਵਾ ਦੇ ਬੁੱਗੇ। ਉਧਰ ਨੂੰ ਹੈ, ਉਧਰ ਮੂੰਹ ਕਰ।
ਹਾਂ ਹੱਸ ਵੀ ਐ ਚ ਆ ਮੂੰਹ ਜਗ੍ਹਾ ਤੋਂ ਵਿੱਚ ਬੈਠੀ।
ਚੱਲ
ਹਾਂ
ਬਸ ਲੈ ਫੜਿਆ।
ਐਸੇ ਨੱਕ ਜਿਹਾ ਫੁਲਾ ਲਾ ਮਾੜਾ ਜਿਹਾ।
ਚੱਲ ਚੱਲ ਬੁੱਗਾ ਵੀ ਕਰ।
ਲੈ
ਆ
ਭਾਰੀ ਹੋ ਗਈ।
ਚਲੋ।
ਹਾਂ।
ਚਲੋ।
ਚਲੋ ਹੁਣ ਜਾ ਇੱਧਰ ਬਹਿ ਜਾ।
ਲੈ।
ਦਿਓ ਜੀ ਇਹਨਾਂ ਨੂੰ ਸੌ ਰੁਪਈਆ ਵੀ ਦਿਓ, ਮੈਂ ਇੱਥੋਂ ਦੇ ਦਿੰਨੀ ਆ, ਇਹਨੂੰ ਇਹਨੂੰ ਦੇ ਦਿੰਦੇ ਜੱਸੇ ਨੂੰ।
ਲੈ ਵੇਖੋ।
ਚੱਲ ਤੂੰ ਇੱਧਰ ਇੱਧਰ ਬਹਿ ਜਾ, ਇੱਧਰ ਇੱਧਰ
ਉਹ
ਜੈਸੇ ਫੋਟੋ
ਫੋਟੋ
ਸਾਹਮਣੇ
ਕਰਾਓ,
ਇੱਧਰ ਬਹਿ ਜਾ ਉਧਰ।
ਬੈਠ ਪਹਿਲਾਂ ਫੋਟੋ ਖਿਚਾ।
ਫੋਟੋ ਫੋਟੋ ਕਰਾਓ ਤੇ ਪਾਪਾ
ਚਲੋ ਬਈ।
ਫੋਟੋ ਕਰਾਉਣੀ, ਫੋਟੋ ਖੜ ਜਾ।
ਵੱਲ ਝਾਕੋ ਆਈ ਪਾਸੇ।
ਇ- ਇੱਧਰ ਝਾਕ ਜੱਸੇ। ਲੈ।
ਅੱਖਾਂ ਖੋਲ।
ਸਮਾਈਲ।
ਸਮਾਈਲ ਐ।
ਚਲ। ਚਲੋ ਬਈ।
ਚਲੋ, ਵੈਰੀ ਗੁੱਡ।
ਜੱਸ ਮੈਨੂੰ ਕੰਨਾ ਕਰੀ ਬੱਲੇ।